ਕਿਸੇ ਟਾਈਮ ਤੇ ਹੋਟਲ 'ਚ ਨੱਚਣ ਦੇ ਮਿਲੇ ਸੀ ਪਚੱਤਰ ਰੁਪਏ, ਅੱਜ ਪੂਰੀ ਇੰਡਸਟਰੀ ਦੇ ਵਿੱਚ ਚੱਲਦਾ ਹੈ ਦਬੰਗ ਖਾਨ ਦਾ ਸਿੱਕਾ। ਅੱਜ ਉਹਨਾਂ ਦੇ ਜਨਮ ਦਿਨ ਉੱਤੇ ਜਾਣਾਂਗੇ ਉਹਨਾਂ ਦੇ ਬਾਰੇ ਕੁਝ ਖਾਸ ਗੱਲ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ। ਭਾਈਜਾਨ, ਦਬੰਗ ਖਾਨ, ਇਹਨਾਂ ਨਾਮਾਂ ਦੇ ਨਾਲ ਮਸ਼ਹੂਰ ਬਾਲੀਵੁੱਡ ਦੇ ਮੋਸਟ ਐਲੀਜੀਬਲ ਐਕਟਰ ਸਲਮਾਨ ਖਾਨ ਅੱਜ ਆਪਣਾ ਅਠਵੰਜਾ ਬਰਥਡੇ ਸੈਲੀਬ੍ਰੇਟ ਕਰ ਰਹੇ ਨੇ। ਇਸ ਮੌਕੇ ਦੇ ਉੱਤੇ ਉਹਨਾਂ ਦੇ ਫੈਨਸ ਜੋ ਨੇ, ਉਹ ਉਹਨਾਂ ਨੂੰ ਸੋਸ਼ਲ ਮੀਡੀਆ ਉੱਤੇ ਵਿਸ਼ਿਜ਼ ਕਰ ਰਹੇ ਨੇ ਤੇ ਕਈ ਜੋ ਹੋਣਗੇ, ਉਹਨਾਂ ਦੇ ਘਰ ਦੇ ਬਾਹਰ ਜਾ ਕੇ ਉਹਨਾਂ ਨੂੰ ਵਿਸ਼ ਕਰਨ ਦੀ ਕੋਸ਼ਿਸ਼ ਕਰਨਗੇ। ਫੈਨਸ ਦੀ ਗੱਲ ਕਰੀਏ ਤੇ ਫੈਨਸ ਦੇ ਲਈ ਸਲਮਾਨ ਖਾਨ ਦਾ ਜਨਮ ਦਿਨ ਜੋ ਆ, ਕਿਸੇ ਤਿਉਹਾਰ ਤੋਂ ਘੱਟ ਨਹੀਂ ਆ। ਇੰਡਸਟਰੀ ਦੇ ਵਿੱਚ ਉਹਨਾਂ ਦੇ ਨਾਮ ਦਾ ਸਿੱਕਾ ਚੱਲਦਾ ਹੈ। ਉਹਨਾਂ ਨੂੰ ਦਬੰਗ ਖਾਨ, ਭਾਈਜਾਨ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ ਤੇ ਇੰਡਸਟਰੀ ਦੇ ਵਿੱਚ ਹਰ ਕੋਈ ਉਹਨਾਂ ਨੂੰ ਬਹੁਤ ਜ਼ਿਆਦਾ ਪਸੰਦ ਵੀ ਕਰਦਾ ਹੈ। ਉਹਨਾਂ ਨੂੰ ਨੋਟੀ ਖਾਨ ਦੇ ਨਾਮ ਦੇ ਨਾਲ ਵੀ ਜਾਣਿਆ ਜਾਂਦਾ, ਕਿਉਂਕਿ ਸਲਮਾਨ ਖਾਨ ਜੋ ਕਾਫੀ ਜ਼ਿਆਦਾ ਸ਼ਰਾਰਤੀ ਆ। ਅਕਸਰ ਅਸੀਂ ਉਹਨਾਂ ਨੂੰ ਅਜਿਹੇ ਸ਼ਰਾਰਤਾਂ ਕਰਦੇ ਹੋਏ ਵੇਖਦੇ ਹਾਂ ਤੇ ਇੱਥੋਂ ਤੱਕ ਕਿ ਉਹਨਾਂ ਨੂੰ ਬਾਲੀਵੁੱਡ ਦਾ ਮੋਸਟ ਐਲੀਜੀਬਲ ਬੈਚਲਰ ਵੀ ਮੰਨਿਆ ਜਾਂਦਾ ਹੈ। ਹਰ ਕੋਈ ਉਹਨਾਂ ਦੇ ਵਿਆਹ ਦਾ ਇੰਤਜ਼ਾਰ ਵੀ ਕਰਦਾ ਹੈ, ਕਿਉਂਕਿ ਉਹਨਾਂ ਦਾ ਹਾਲੇ ਤੱਕ ਵਿਆਹ ਨਹੀਂ ਹੋਇਆ। ਉੱਥੇ ਜੇ ਕਹੀਏ ਅਰਬਾਜ਼ ਖਾਨ, ਤੇ ਅਰਬਾਜ਼ ਖਾਨ ਦੋ ਵਾਰ ਵਿਆਹ ਕਰਵਾ ਚੁੱਕੇ ਨੇ। ਇਸ ਕਰਕੇ ਸਲਮਾਨ ਖਾਨ ਦਾ ਵਿਆਹ ਕਦੋਂ ਹੋਵੇਗਾ, ਇਸ ਦੀ ਵੀ ਉਡੀਕ ਕੀਤੀ ਜਾਂਦੀ ਹੈ। ਸੋ ਅੱਜ ਉਹਨਾਂ ਦੇ ਖਾਸ ਮੌਕੇ ਦੇ ਉੱਤੇ ਗੱਲਬਾਤ ਕਰਾਂਗੇ ਉਹਨਾਂ ਦੀ ਜ਼ਿੰਦਗੀ ਦੇ ਨਾਲ ਜੁੜੀਆਂ ਕੁਝ ਖਾਸ ਗੱਲਾਂ ਦੇ ਬਾਰੇ। ਸੋ ਇੱਕ ਵਾਰ ਸਲਮਾਨ ਖਾਨ ਨੇ ਗੱਲਬਾਤ ਕਰਦਿਆਂ ਹੋਇਆ ਦੱਸਿਆ ਸੀ ਉਹਨਾਂ ਦੇ ਫਿਰੋਜ਼ੀ ਬ੍ਰੈਸਲੇਟ ਦੇ ਬਾਰੇ, ਜੋ ਕਿ ਅਕਸਰ ਅਸੀਂ ਉਹਨਾਂ ਦੇ ਹੱਥ ਦੇ ਬੰਨਿਆ ਹੋਇਆ ਵੇਖਦੇ ਹਾਂ। ਤੇ ਸਲਮਾਨ ਖਾਨ ਨੇ ਕਿਹਾ ਸੀਗਾ ਕਿ ਇਸ ਫਿਰੋਜ਼ੀ ਬ੍ਰੈਸਲੇਟ ਦਾ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਬਹੁਤ ਖਾਸ ਰੋਲ ਹੈ। ਤੇ ਦੱਸ ਦਈਏ ਕਿ ਇਹ ਬ੍ਰੈਸਲੇਟ ਜੋ ਸੀਗਾ, ਉਹਨਾਂ ਦੇ ਪਿਤਾ ਸਲੀਮ ਖਾਨ ਨੇ ਗਿਫਟ ਕੀਤਾ ਸੀ। ਇੱਕ ਵਾਰ ਖੁਦ ਸਲਮਾਨ ਖਾਨ ਨੇ ਆਪਣੀ ਬ੍ਰੈਸਲੇਟ ਦੀ ਕਹਾਣੀ ਸੁਣਾਉਂਦੇ ਹੋਏ ਕਿਹਾ ਸੀ ਕਿ ਜਦੋਂ ਛੋਟੇ ਸਨ ਤਾਂ ਉਹ ਆਪਣੇ ਪਿਤਾ ਨੂੰ ਇਹ ਬ੍ਰੈਸਲੇਟ ਪਹਿਨਦੇ ਹੋਏ ਵੇਖਦੇ ਸੀਗੇ। ਉਸ ਸਮੇਂ ਵੀ ਉਹਨਾਂ ਨੂੰ ਇਹ ਬ੍ਰੈਸਲੇਟ ਬਹੁਤ ਪਸੰਦ ਸੀ। ਹਾਲਾਂਕਿ ਬਾਅਦ ਚ ਜਦੋਂ ਸਲਮਾਨ ਨੇ ਆਪਣੇ ਕਰੀਅਰ ਦੀ ਸ਼ੁਰੂਆਤ ਕੀਤੀ ਤਾਂ ਕੁਝ ਸਮੇਂ ਬਾਅਦ ਉਹਨਾਂ ਨੇ ਪਿਤਾ ਸਲੀਮ ਖਾਨ ਨੇ ਉਹਨਾਂ ਨੂੰ ਇਹ ਆਸ਼ੀਰਵਾਦ ਦੇ ਤੌਰ ਤੇ ਫਿਰੋਜ਼ੀ ਬ੍ਰੈਸਲੇਟ ਦਿੱਤਾ। ਇਸ ਫਿਰੋਜ਼ੀ ਬ੍ਰੈਸਲੇਟ ਦੀ ਖਾਸੀਅਤ ਇਹ ਹੈ ਕਿ ਸਲਮਾਨ ਖਾਨ ਨੇ ਕਿਹਾ ਕਿ ਇਹ ਪੱਥਰ ਤੁਹਾਡੇ ਵੱਲ ਆਉਣ ਵਾਲੀ ਹਰ ਨੈਗੇਟਿਵਿਟੀ ਨੂੰ ਆਪਣੇ ਵੱਲ ਲੈ ਲੈਂਦਾ ਹੈ। ਪੂਰੀ ਨਕਾਰਾਤਮਕ ਲੈਣ ਤੋਂ ਬਾਅਦ ਇਹ ਪੱਥਰ ਜੋ ਆ, ਆਪਣੇ ਆਪ ਟੁੱਟ ਜਾਂਦਾ ਹੈ। ਇਸ ਬ੍ਰੈਸਲੇਟ ਦਾ ਫਿਰੋਜ਼ੀ ਸਟੋਨ ਹੁਣ ਤੱਕ ਸੱਤ ਵਾਰ ਟੁੱਟ ਚੁੱਕਿਆ ਹੈ ਤੇ ਫਿਰੋਜ਼ੀ ਨੂੰ ਦੋ ਜੀਵਤ ਪੱਥਰਾਂ ਵਿੱਚੋਂ ਇੱਕ ਮੰਨਿਆ ਜਾਂਦਾ ਹੈ। ਇਹ ਸਿਰਫ ਈਰਾਨ, ਤਿੱਬਤ, ਮੈਕਸੀਕੋ ਅਤੇ ਚੀਨ ਦੇ ਵਿੱਚ ਪਾਇਆ ਜਾਂਦਾ ਹੈ। ਇਹ ਪੱਥਰ ਨੂੰ ਇਸ ਨੂੰ ਪਹਿਨਣ ਵਾਲੇ ਵਿਅਕਤੀ ਦੇ ਮਨ ਨੂੰ ਸ਼ਾਂਤ ਅਤੇ ਸਥਿਰ ਰੱਖਦਾ ਹੈ।
ਇਹ ਤਾਂ ਸੀ ਫਿਰੋਜ਼ੀ ਬ੍ਰੇਸਲੇਟ ਦੀ ਕਹਾਣੀ। ਇਸ ਤੋਂ ਇਲਾਵਾ ਜਦੋਂ ਬਾਲੀਵੁੱਡ ਦੇ ਦਬੰਗ ਖਾਨ ਨੇ ਆਪਣੇ ਕਰੀਅਰ ਦੀ ਸ਼ੁਰੂਆਤ ਕੀਤੀ ਸੀ, ਤਾਂ ਇਸ ਤੋਂ ਪਹਿਲਾਂ ਉਹਨਾਂ ਨੇ ਤਾਜ ਹੋਟਲ ਦੇ ਵਿੱਚ ਡਾਂਸ ਕੀਤਾ ਸੀ, ਜਿੱਥੋਂ ਉਹਨਾਂ ਨੇ ਆਪਣੀ ਪਹਿਲੀ ਕਮਾਈ ਕੀਤੀ ਸੀ ਮਹਿਜ਼ ਪਚੱਤਰ ਰੁਪਏ। ਤਾਂ ਇਸ ਕਹਾਣੀ ਨੂੰ ਸੁਣਾਉਂਦੇ ਹੋਏ ਦਬੰਗ ਖਾਨ ਨੇ ਕਿਹਾ ਸੀ ਕਿ ਇੱਕ ਵਾਰ ਉਹਨਾਂ ਦਾ ਫਰੈਂਡ ਕਿਸੇ ਸ਼ੋਅ ਦੇ ਵਿੱਚ ਬੈਕਗ੍ਰਾਉਂਡ ਡਾਂਸਰ ਵਜੋਂ ਡਾਂਸ ਕਰਨ ਲਈ ਗਿਆ ਤੇ ਉਹ ਸਲਮਾਨ ਖਾਨ ਨੂੰ ਵੀ ਨਾਲ ਲੈ ਕੇ ਚਲਾ ਗਿਆ, ਤੇ ਉੱਥੇ ਜਾ ਕੇ ਜਦੋਂ ਸਲਮਾਨ ਖਾਨ ਬੈਕਗ੍ਰਾਉਂਡ ਡਾਂਸਰ ਵਜੋਂ ਡਾਂਸ ਕਰਦੇ ਹੋਏ ਨਜ਼ਰ ਆਏ, ਤੇ ਬਾਅਦ ਵਿੱਚ ਉਹਨਾਂ ਨੂੰ ਜੋ ਕਮਾਈ ਕੀਤੀ ਸੀਗੀ ਸਿਰਫ ਪਚੱਤਰ ਰੁਪਏ ਸੀਗੀ, ਜਿਸ ਤੋਂ ਬਾਅਦ ਉਹਨਾਂ ਨੂੰ ਇੰਡਸਟਰੀ ਦੇ ਵਿੱਚ ਡੈਬਿਊ ਕੀਤਾ ਤੇ ਉੱਥੇ ਆਪਣੇ ਨਾਮ ਦਾ ਸਿੱਕਾ ਚਲਾਇਆ।